ਦੋਸਤੋ, ਅਸੀਂ ਅਕਸਰ ਸੋਚਦੇ ਹਾਂ ਕਿ ਚੰਗੇ ਲੋਕ ਦੁੱਖਾਂ ਵਿੱਚ ਕਿਉਂ ਘਿਰੇ ਰਹਿੰਦੇ ਨੇ, ਜਦਕਿ ਪਾਪੀ ਤੇ ਪਖੰਡੀ ਲੋਕ ਆਰਾਮਦਾਇਕ ਜ਼ਿੰਦਗੀ ਜਿਉਂਦੇ ਨੇ। ਇਸ ਸਵਾਲ ਦਾ ਜਵਾਬ ਸਰਲ ਨਹੀਂ ਹੈ, ਪਰ ਅੱਜ ਦੀ ਕਹਾਣੀ ਰਾਹੀਂ ਅਸੀਂ ਇਹਦਾ ਸਾਰ ਸਮਝ ਸਕਦੇ ਹਾਂ। Storyteller Punjab YouTube channel ਵਿੱਚ ਇੱਕ ਵਾਰ ਫਿਰ ਤੁਹਾਡਾ ਦਿਲੋਂ ਸਵਾਗਤ ਹੈ। ਇਹ ਗੱਲ ਬਹੁਤ ਪੁਰਾਣੇ ਸਮੇਂ ਦੀ ਹੈ। ਇੱਕ ਪਿੰਡ ਵਿੱਚ ਗੌਰੀ ਨਾਮ ਦੀ ਇੱਕ ਔਰਤ ਰਹਿੰਦੀ ਸੀ। ਉਸ ਦੇ ਪਤੀ ਦੀ ਮੌਤ ਇੱਕ ਭਿਆਨਕ ਬਿਮਾਰੀ ਕਾਰਨ ਉਦੋਂ ਹੋ ਗਈ ਸੀ ਜਦੋਂ ਉਸ ਦੀ ਛੋਟੀ ਧੀ ਦਾ ਜਨਮ ਹੋਇਆ ਸੀ। ਹੁਣ ਇਕੱਲੀ ਗੌਰੀ ਤੇ ਦੋ ਧੀਆਂ ਤੇ ਇੱਕ ਪੁੱਤਰ ਦੀ ਜ਼ਿੰਮੇਵਾਰੀ ਵੀ ਆ ਪਈ ਸੀ। ਉਹ ਪੜ੍ਹੀ ਲਿਖੀ ਸੀ, ਪਰ ਛੋਟੇ ਬੱਚਿਆਂ ਨੂੰ ਛੱਡ ਕੇ ਕਿਤੇ ਕੰਮ ਨਹੀਂ ਕਰ ਸਕਦੀ ਸੀ। ਪਿੰਡ ਵਾਲੇ ਕਈ ਤਰ੍ਹਾਂ ਦੀਆਂ ਗੱਲਾਂ ਕਰਦੇ, ਕੁਝ ਤਾਨੇ ਮਾਰਦੇ, ਕੁਝ ਹਮਦਰਦੀ ਵਿਖਾਉਂਦੇ, ਪਰ ਕੋਈ ਵੀ ਸੱਚਾ ਸਹਾਰਾ ਨਹੀਂ ਬਣ ਸਕਿਆ। ਫਿਰ ਵੀ ਗੌਰੀ ਨੇ ਹਾਰ ਨਹੀਂ ਮੰਨੀ। ਜਿਵੇਂ ਤਿਵੇਂ ਉਹਨੇ ਆਪਣੇ ਬੱਚਿਆਂ ਨੂੰ ਪਾਲਿਆ। ਭੁੱਖੀ ਰਹਿ ਕੇ ਵੀ ਉਹਨਾਂ ਨੂੰ ਖਾਣਾ ਖਵਾਉਂਦੀ, ਖੁਦ ਗਿੱਲੇ ਵਿੱਚ ਸੌਂਦੀ ਤੇ ਬੱਚਿਆਂ ਨੂੰ ਸੁੱਕੇ ਵਿੱਚ ਸੌਂਦੀ। ਸਮਾਂ ਲੰਘਦਾ ਗਿਆ, ਪਰ ਮਿਹਨਤ ਤੇ ਚਿੰਤਾ ਨੇ ਗੌਰੀ ਦੇ ਸਰੀਰ ਨੂੰ ਤੋੜ ਦਿੱਤਾ। ਇੱਕ ਦਿਨ ਉਹ ਅਚਾਨਕ ਬੇਹੋਸ਼ ਹੋ ਗਈ। ਬੱਚੇ ਰੋਂਦੇ-ਰੋਂਦੇ ਘਬਰਾ ਗਏ ਤੇ ਉਸ ਦੇ ਕੋਲ ਬੈਠ ਕੇ ਉਸ ਦਾ ਚਿਹਰਾ ਸਹਿਲਾਉਣ ਲੱਗੇ। ਉਸ ਵੇਲੇ ਯਮਲੋਕ ਤੋਂ ਇੱਕ ਦੂਤ ਆਇਆ, ਜਿਸ ਦਾ ਨਾਮ ਚਿੱਤਰਗੁਪਤਾਨੰਦ ਸੀ। ਉਸ ਨੂੰ ਹੁਕਮ ਮਿਲਿਆ ਸੀ ਕਿ ਗੌਰੀ ਦੇ ਪ੍ਰਾਣ ਖੋਹ ਕੇ ਯਮਲੋਕ ਲੈ ਜਾਵੇ। ਪਰ ਜਦੋਂ ਉਸਨੇ ਘਰ ਵਿੱਚ ਪ੍ਰਵੇਸ਼ ਕੀਤਾ ਤਾਂ ਜੋ ਦ੍ਰਿਸ਼ ਉਹਨੇ ਦੇਖਿਆ, ਉਸਨੇ ਉਹਦੇ ਦਿਲ ਨੂੰ ਛੂਹ ਲਿਆ। ਇੱਕ ਨਿਰਜੀਵ ਜਿਹੀ ਮਾਂ ਤੇ ਤਿੰਨ ਮਾਸੂਮ ਬੱਚੇ ਉਹਦੇ ਸਰੀਰ ਨਾਲ ਲਿਪਟ ਕੇ ਫੁੱਟ-ਫੁੱਟ ਕੇ ਰੋ ਰਹੇ ਸਨ। ਉਸਨੇ ਸੋਚਿਆ, ਜੇ ਮੈਂ ਇਹਨਾਂ ਦੇ ਸਿਰੋਂ ਮਾਂ ਦਾ ਸਾਇਆ ਹਟਾ ਦਿੱਤਾ ਤਾਂ ਇਹ ਬੱਚੇ ਕਿਹਦੇ ਸਹਾਰੇ ਜੀਵਣਗੇ? ਕੋਈ ਮਾਮਾ ਦਾਦੀ, ਕੋਈ ਸਹਾਰਾ ਨਹੀਂ। ਕੀ ਮੇਰਾ ਧਰਮ ਇਸ ਮਮਤਾ ਨੂੰ ਉਜਾੜਨ ਦੀ ਇਜਾਜ਼ਤ ਦਿੰਦਾ ਹੈ? ਉਸ ਦਾ ਦਿਲ ਕੰਬ ਉੱਠਿਆ। ਚਿੱਤਰਗੁਪਤਾਨੰਦ ਨੇ ਹੁਕਮ ਦੀ ਉਲੰਘਣਾ ਕਰਦਿਆਂ ਗੌਰੀ ਦੇ ਪ੍ਰਾਣ ਨਹੀਂ ਲਏ ਤੇ ਯਮਲੋਕ ਵਾਪਸ ਚਲਾ ਗਿਆ। ਯਮਲੋਕ ਪਹੁੰਚਣ ਤੇ ਯਮਰਾਜ ਨੇ ਉਸ ਨੂੰ ਪੁੱਛਿਆ, ਤੂੰ ਖਾਲੀ ਹੱਥ ਕਿਉਂ ਵਾਪਸ ਆਇਆ? ਤੂੰ ਤਾਂ ਉਸ ਵਿਧਵਾ ਦੇ ਪ੍ਰਾਣ ਲੈਣ ਗਿਆ ਸੀ। ਚਿੱਤਰਗੁਪਤਾਨੰਦ ਨੇ ਹੱਥ ਜੋੜ ਕੇ ਕਿਹਾ, ਹੇ ਧਰਮਰਾਜ, ਮੇਰੀ ਗਲਤੀ ਮਾਫ ਕਰੋ, ਮੇਰਾ ਮਨ ਕਠੋਰ ਨਹੀਂ ਹੋ ਸਕਿਆ। ਉਹ ਦ੍ਰਿਸ਼, ਉਹ ਮਾਸੂਮ ਬੱਚੇ, ਜੇ ਤੁਸੀਂ ਖੁਦ ਉੱਥੇ ਹੁੰਦੇ ਤਾਂ ਯਕੀਨ ਮੰਨੋ ਤੁਸੀਂ ਵੀ ਉਹਨਾਂ ਬੱਚਿਆਂ ਦੀਆਂ ਅੱਖਾਂ ਵਿੱਚ ਝਾਕ ਕੇ ਹੁਕਮ ਭੁੱਲ ਜਾਂਦੇ। ਮੈਂ ਉਸ ਵਿਧਵਾ ਦੀਆਂ ਮਾਸੂਮ ਬੱਚੀਆਂ ਦਾ ਦੁੱਖ ਨਹੀਂ ਵੇਖ ਸਕਿਆ। ਜਦੋਂ ਮੈਂ ਪ੍ਰਾਣ ਲੈਣ ਗਿਆ ਤਾਂ ਮੈਂ ਵੇਖਿਆ ਕਿ ਉਸ ਦੀਆਂ ਤਿੰਨ ਛੋਟੀਆਂ-ਛੋਟੀਆਂ ਬੱਚੀਆਂ ਉਸ ਦੇ ਮਾਂ ਦੇ ਸਰੀਰ ਨਾਲ ਲਿਪਟ ਕੇ ਰੋ ਰਹੀਆਂ ਸਨ। ਜੇ ਮੈਂ ਉਸ ਦੇ ਪ੍ਰਾਣ ਲੈ ਲੈਂਦਾ ਤਾਂ ਉਹਨਾਂ ਬੱਚੀਆਂ ਦੀ ਦੇਖਭਾਲ ਕੌਣ ਕਰਦਾ? ਉਹਨਾਂ ਨੂੰ ਖਾਣਾ ਕੌਣ ਦਿੰਦਾ? ਮ੍ਰਿਤੂ ਲੋਕ ਦੇ ਮਨੁੱਖ ਬਹੁਤ ਸਵਾਰਥੀ ਤੇ ਮਤਲਬੀ ਹਨ। ਕੋਈ ਵੀ ਉਹਨਾਂ ਬੱਚੀਆਂ ਦੀ ਮਦਦ ਨਹੀਂ ਕਰਦਾ। ਯਮਦੂਤ ਨੇ ਅੱਗੇ ਕਿਹਾ, ਹੇ ਧਰਮਰਾਜ, ਮੇਰੀ ਤੁਹਾਡੇ ਅੱਗੇ ਅਰਜ਼ ਹੈ ਕਿ ਤੁਸੀਂ ਉਸ ਵਿਧਵਾ ਨੂੰ ਕੁਝ ਸਮੇਂ ਲਈ ਜੀਵਨ ਦਾਨ ਦਿਓ ਤਾਂ ਜੋ ਉਹ ਆਪਣੀਆਂ ਬੱਚੀਆਂ ਨੂੰ ਪਾਲ ਪੋਸ ਕੇ ਵੱਡਾ ਕਰ ਸਕੇ। ਯਮਦੂਤ ਦੀਆਂ ਗੱਲਾਂ ਸੁਣ ਕੇ ਯਮਦੂਤ ਬੋਲੇ, ਹੇ ਦੂਤ, ਇਸ ਸੰਸਾਰ ਦੇ ਸਾਰੇ ਪ੍ਰਾਣੀਆਂ ਦੀ ਮੌਤ ਨਿਸ਼ਚਿਤ ਸਮੇਂ ਤੇ ਹੁੰਦੀ ਹੈ। ਨਾ ਕੋਈ ਕਿਸੇ ਦੀ ਉਮਰ ਘਟਾ ਸਕਦਾ ਹੈ ਤੇ ਨਾ ਵਧਾ ਸਕਦਾ ਹੈ। ਨਾ ਤੂੰ ਕਿਸੇ ਨੂੰ ਜੀਵਨ ਦੇ ਸਕਦਾ ਹੈ, ਨਾ ਸਮੇਂ ਤੋਂ ਪਹਿਲਾਂ ਕਿਸੇ ਦੇ ਪ੍ਰਾਣ ਲੈ ਸਕਦਾ ਹੈ। ਜਿਸ ਦੇ ਭਾਗ ਵਿੱਚ ਜੋ ਲਿਖਿਆ ਹੈ ਉਹ ਠੀਕ ਹੀ ਹੈ। ਤੂੰ ਕਿਸੇ ਦੇ ਭਾਗ ਨੂੰ ਬਦਲ ਨਹੀਂ ਸਕਦਾ। ਤੂੰ ਅੱਜ ਸ੍ਰਿਸ਼ਟੀ ਦੇ ਨਿਯਮਾਂ ਦੀ ਉਲੰਘਣਾ ਕੀਤੀ ਹੈ। ਤੂੰ ਬਹੁਤ ਵੱਡਾ ਅਪਰਾਧ ਕੀਤਾ, ਇਸ ਲਈ ਤੈਨੂੰ ਇਹਦਾ ਦੰਡ ਭੁਗਤਣਾ ਪਏਗਾ। ਜਾ, ਹੁਣ ਤੂੰ ਧਰਤੀ ਲੋਕ ਤੇ ਮਨੁੱਖ ਦੇ ਰੂਪ ਵਿੱਚ ਜਨਮ ਲੈ ਤੇ ਆਪਣੇ ਅਪਰਾਧ ਦਾ ਦੰਡ ਭੁਗਤ।
ਯਮਦੂਤ ਨੇ ਪੁੱਛਿਆ, ਹੇ ਪ੍ਰਭੂ, ਧਰਤੀ ਲੋਕ ਤੇ ਮੇਰਾ ਉਧਾਰ ਕਦੋਂ ਹੋਏਗਾ ਤੇ ਕਿਵੇਂ ਹੋਏਗਾ? ਯਮਰਾਜ ਬੋਲੇ, ਹੇ ਦੂਤ, ਧਰਤੀ ਤੇ ਜਾ ਕੇ ਜਦੋਂ ਤੂੰ 3 ਵਾਰ ਆਪਣੀ ਮੂਰਖਤਾ ਤੇ ਖਿੜਖੜਾ ਕੇ ਹੱਸ ਲਏਗਾ ਤਾਂ ਤੇਰਾ ਉਧਾਰ ਹੋ ਜਾਏਗਾ। ਇੰਨਾ ਕਹਿ ਕੇ ਯਮਰਾਜ ਨੇ ਦੂਤ ਨੂੰ ਧਰਤੀ ਤੇ ਭੇਜ ਦਿੱਤਾ। ਉਹ ਧਰਤੀ ਲੋਕ ਤੇ ਮਨੁੱਖ ਸਰੀਰ ਵਿੱਚ ਆ ਚੁੱਕਿਆ ਸੀ। ਉਸ ਦੇ ਸਰੀਰ ਤੇ ਕੱਪੜੇ ਨਹੀਂ ਸਨ, ਕਿਉਂਕਿ ਮ੍ਰਿਤੂ ਲੋਕ ਦਾ ਨਿਯਮ ਹੈ ਕਿ ਜਦੋਂ ਕੋਈ ਮਨੁੱਖ ਜਨਮ ਲੈਂਦਾ ਹੈ ਤਾਂ ਉਹ ਨੰਗਾ ਹੁੰਦਾ ਹੈ। ਇਸ ਲਈ ਉਹ ਨੰਗੀ ਹਾਲਤ ਵਿੱਚ ਇੱਕ ਸੜਕ ਦੇ ਕਿਨਾਰੇ ਠੰਡ ਵਿੱਚ ਪਿਆ ਸੀ। ਉਦੋਂ ਹੀ ਉੱਥੋਂ ਇੱਕ ਮੋਚੀ ਲੰਘ ਰਿਹਾ ਸੀ, ਜੋ ਠੰਡ ਤੋਂ ਬਚਣ ਲਈ ਆਪਣੇ ਬੱਚਿਆਂ ਲਈ ਕੱਪੜੇ ਲੈਣ ਜਾ ਰਿਹਾ ਸੀ। ਰਸਤੇ ਵਿੱਚ ਇੱਕ ਨੰਗੇ ਵਿਅਕਤੀ ਨੂੰ ਠੰਡ ਵਿੱਚ ਵੇਖ ਕੇ ਉਸ ਨੂੰ ਦਇਆ ਆ ਗਈ। ਉਸਨੇ ਆਪਣੇ ਬੱਚਿਆਂ ਲਈ ਕੱਪੜੇ ਤਾਂ ਨਹੀਂ ਖਰੀਦੇ, ਪਰ ਉਸ ਯਮਦੂਤ ਲਈ ਕੱਪੜੇ ਤੇ ਕੰਬਲ ਖਰੀਦ ਦਿੱਤੇ। ਯਮਦੂਤ ਬੋਲਿਆ, ਹੇ ਭਾਈ, ਤੂੰ ਮੈਨੂੰ ਕੱਪੜੇ ਤੇ ਕੰਬਲ ਦੇ ਕੇ ਬਹੁਤ ਵੱਡਾ ਉਪਕਾਰ ਕੀਤਾ ਹੈ, ਪਰ ਮੇਰਾ ਨਾ ਕੋਈ ਪਰਿਵਾਰ ਹੈ, ਨਾ ਮੇਰੇ ਕੋਲ ਘਰ ਹੈ, ਨਾ ਖਾਣੇ ਦਾ ਕੋਈ ਸਾਧਨ। ਮੋਚੀ ਬੋਲਿਆ, ਭਾਈ ਮੇਰੇ ਨਾਲ ਚੱਲ, ਮੈਂ ਤੈਨੂੰ ਖਾਣਾ ਤੇ ਕੰਮ ਦਿਵਾਉਂਦਾ ਹਾਂ। ਮੋਚੀ ਉਸ ਯਮਦੂਤ ਨੂੰ ਆਪਣੇ ਘਰ ਲੈ ਗਿਆ। ਉੱਥੇ ਮੋਚੀ ਦੀ ਪਤਨੀ ਨੇ ਵੇਖਿਆ ਕਿ ਉਸ ਦਾ ਪਤੀ ਬੱਚਿਆਂ ਲਈ ਕੱਪੜੇ ਲੈਣ ਗਿਆ ਸੀ, ਪਰ ਕੁਝ ਨਹੀਂ ਲਿਆਇਆ, ਉਲਟਾ ਇੱਕ ਅਣਜਾਣ ਵਿਅਕਤੀ ਨੂੰ ਘਰ ਲੈ ਆਇਆ। ਇਹ ਵੇਖ ਕੇ ਉਹ ਬਹੁਤ ਗੁੱਸੇ ਹੋ ਗਈ ਤੇ ਮੋਚੀ ਨਾਲ ਲੜਨ ਝਗੜਨ ਲੱਗੀ। ਉਸ ਨੂੰ ਭਲਾ ਬੁਰਾ ਕਹਿਣ ਲੱਗੀ। ਇਹ ਵੇਖ ਕੇ ਯਮਦੂਤ ਜ਼ੋਰ-ਜ਼ੋਰ ਨਾਲ ਹੱਸ ਪਿਆ। ਮੋਚੀ ਨੇ ਪੁੱਛਿਆ, ਭਾਈ ਤੂੰ ਹੱਸ ਕਿਉਂ ਰਿਹਾ ਹੈ? ਅਜਿਹਾ ਕੀ ਵੇਖ ਲਿਆ? ਯਮਦੂਤ ਬੋਲਿਆ, ਭਾਈ ਮੇਰਾ ਹੱਸਣ ਦਾ ਰਾਜ ਮੈਂ ਹੁਣ ਨਹੀਂ ਦੱਸ ਸਕਦਾ, ਸਮਾਂ ਆਉਣ ਤੇ ਦੱਸਾਂਗਾ। ਫਿਰ ਯਮਦੂਤ ਮੋਚੀ ਦੇ ਘਰ ਰਹਿਣ ਲੱਗਾ ਤੇ ਉਸਨੇ ਮੋਚੀ ਦਾ ਸਾਰਾ ਕੰਮ ਸਿੱਖ ਲਿਆ। ਉਹ ਬਹੁਤ ਸੋਹਣੇ ਜੁੱਤੇ ਬਣਾਉਣ ਲੱਗਾ। ਤਦ ਤੋਂ ਮੋਚੀ ਦੇ ਜੁੱਤੇ ਤੇ ਚੱਪਲਾਂ ਖੂਬ ਵਿਕਣ ਲੱਗੀਆਂ। ਮੋਚੀ ਦੇ ਜੁੱਤਿਆਂ ਦੀ ਤਾਰੀਫ ਸਾਰੇ ਰਾਜ ਵਿੱਚ ਹੋਣ ਲੱਗੀ। ਮੋਚੀ ਵੀ ਇਸ ਨਾਲ ਬਹੁਤ ਧੰਨਵਾਨ ਬਣ ਗਿਆ। ਵੱਡੇ ਵੱਡੇ ਰਾਜੇ ਮਹਾਰਾਜੇ ਵੀ ਉਸ ਕੋਲੋਂ ਜੁੱਤੇ ਬਣਵਾਉਣ ਆਉਣ ਲੱਗੇ। ਜਦੋਂ ਤੋਂ ਯਮਦੂਤ ਉਹਦੇ ਘਰ ਆਇਆ ਸੀ, ਮੋਚੀ ਦੀ ਕਿਸਮਤ ਹੀ ਚਮਕ ਗਈ ਸੀ। ਉਸ ਦੇ ਘਰ ਵਿੱਚ ਧਨ ਦੀ ਕੋਈ ਕਮੀ ਨਹੀਂ ਸੀ। ਇੱਕ ਦਿਨ ਅਚਾਨਕ ਰਾਜੇ ਦਾ ਇੱਕ ਸਿਪਾਹੀ ਚਮੜਾ ਲੈ ਕੇ ਮੋਚੀ ਕੋਲ ਆਇਆ ਤੇ ਬੋਲਿਆ, ਵੇਖ ਮੋਚੀ, ਸਾਡੇ ਮਹਾਰਾਜ ਇਸੇ ਚਮੜੇ ਦੇ ਬਣੇ ਜੁੱਤੇ ਪਹਿਨਣਾ ਚਾਹੁੰਦੇ ਨੇ। ਇਹ ਚਮੜਾ ਬਹੁਤ ਕੀਮਤੀ ਹੈ, ਇਸ ਨੂੰ ਠੀਕ ਤਰ੍ਹਾਂ ਨਾਲ ਇੱਕ ਜੋੜੀ ਜੁੱਤੇ ਤਿਆਰ ਕਰਕੇ ਦੇ। ਚਮੜਾ ਬਿਲਕੁਲ ਖਰਾਬ ਨਹੀਂ ਹੋਣਾ ਚਾਹੀਦਾ। ਸਿਪਾਹੀ ਚਮੜਾ ਦੇ ਕੇ ਚਲਿਆ ਗਿਆ। ਮੋਚੀ ਨੇ ਯਮਦੂਤ ਨੂੰ ਸਮਝਾਇਆ, ਵੇਖ ਇਹ ਮਹਾਰਾਜ ਦੇ ਜੁੱਤੇ ਨੇ, ਇਸ ਵਿੱਚ ਕੋਈ ਗਲਤੀ ਨਾ ਕਰੀਂ। ਚਮੜਾ ਬਹੁਤ ਕੀਮਤੀ ਹੈ, ਇਹਨੂੰ ਖਰਾਬ ਨਾ ਕਰੀਂ। ਰਾਜੇ ਨੂੰ ਜੁੱਤੇ ਚਾਹੀਦੇ ਹਨ, ਇਸ ਲਈ ਜੁੱਤੇ ਹੀ ਬਣਾਈਂ। ਗਲਤੀ ਨਾਲ ਜੇ ਚੱਪਲ ਬਣ ਗਈ ਤਾਂ ਰਾਜਾ ਬਹੁਤ ਗੁੱਸੇ ਹੋਏਗਾ ਤੇ ਸਾਨੂੰ ਸਖਤ ਸਜ਼ਾ ਮਿਲੇਗੀ। ਮੋਚੀ ਦੇ ਇੰਨਾ ਸਮਝਾਉਣ ਦੇ ਬਾਵਜੂਦ ਯਮਦੂਤ ਨੇ ਜਾਣਬੁੱਝ ਕੇ ਉਸ ਚਮੜੇ ਦੀ ਚੱਪਲ ਬਣਾ ਦਿੱਤੀ। ਜਦੋਂ ਮੋਚੀ ਨੇ ਚੱਪਲ ਵੇਖੀ ਤਾਂ ਉਹ ਗੁੱਸੇ ਨਾਲ ਕੰਬਣ ਲੱਗਾ। ਉਸਨੇ ਯਮਦੂਤ ਨੂੰ ਝਿੜਕਣਾ ਸ਼ੁਰੂ ਕੀਤਾ ਤੇ ਡੰਡਾ ਲੈ ਕੇ ਉਸ ਨੂੰ ਮਾਰਨ ਦੌੜਿਆ। ਉਹ ਚੀਕਿਆ, ਅਰੇ ਮੂਰਖ, ਤੂੰ ਇਹ ਕੀ ਕਰ ਦਿੱਤਾ? ਬਾਰ-ਬਾਰ ਸਮਝਾਇਆ ਸੀ ਕਿ ਜੁੱਤਾ ਬਣਾਉਣਾ ਹੈ, ਪਰ ਤੂੰ ਚੱਪਲ ਬਣਾ ਦਿੱਤੀ। ਹੁਣ ਰਾਜਾ ਮੈਨੂੰ ਨਹੀਂ ਛੱਡੇਗਾ, ਤੂੰ ਵੀ ਮਰੇਗਾ ਤੇ ਮੈਂ ਵੀ ਮਾਰਿਆ ਜਾਵਾਂਗਾ, ਸਾਡਾ ਸਾਰਾ ਪਰਿਵਾਰ ਸੂਲੀ ਤੇ ਚੜ੍ਹ ਜਾਏਗਾ। ਮੋਚੀ ਨੂੰ ਦੁਖੀ ਵੇਖ ਕੇ ਯਮਦੂਤ ਖਿੜਖੜਾ ਕੇ ਹੱਸਣ ਲੱਗਾ। ਮੋਚੀ ਬੋਲਿਆ, ਅਰੇ ਮੂਰਖ, ਸਾਰਾ ਕੰਮ ਵਿਗਾੜ ਕੇ ਹੁਣ ਹੱਸ ਰਿਹਾ ਹੈ? ਯਮਦੂਤ ਬੋਲਿਆ, ਵੇਖ, ਜੁੱਤੇ ਲੈਣ ਲਈ ਰਾਜੇ ਦਾ ਸਿਪਾਹੀ ਆ ਰਿਹਾ ਹੈ। ਸਿਪਾਹੀ ਨੂੰ ਵੇਖ ਕੇ ਮੋਚੀ ਦੇ ਹੱਥ ਪੈਰ ਫੁੱਲ ਗਏ। ਉਹ ਸੋਚਣ ਲੱਗਾ ਕਿ ਹੁਣ ਇਹ ਜੁੱਤੇ ਮੰਗੇਗਾ ਤਾਂ ਮੈਂ ਕਿੱਥੋਂ ਦਿਆਂਗਾ। ਇੰਨੇ ਨੂੰ ਸਿਪਾਹੀ ਨੇੜੇ ਆਇਆ ਤੇ ਬੋਲਿਆ, ਹੇ ਮੋਚੀ ਭਾਈ, ਕੱਲ੍ਹ ਜੋ ਚਮੜਾ ਦਿੱਤਾ ਸੀ ਉਹਦੇ ਜੁੱਤੇ ਨਾ ਬਣਾਈਂ, ਚੱਪਲ ਬਣਾ ਦੇ, ਕਿਉਂਕਿ ਰਾਜਾ ਸਾਹਿਬ ਦਾ ਦੇਹਾਂਤ ਹੋ ਗਿਆ ਹੈ ਤੇ ਇੱਥੋਂ ਦੀ ਰੀਤ ਹੈ ਕਿ ਮਰਨ ਵਾਲੇ ਵਿਅਕਤੀ ਨੂੰ ਚਮੜੇ ਦੀ ਚੱਪਲ ਪਹਿਨਾ ਕੇ ਅੰਤਮ ਵਿਦਾਈ ਕੀਤੀ ਜਾਂਦੀ ਹੈ। ਸਿਪਾਹੀ ਦੀ ਗੱਲ ਸੁਣ ਕੇ ਮੋਚੀ ਨੂੰ ਅਜਿਹਾ ਲੱਗਿਆ ਜਿਵੇਂ ਮਰੇ ਸਰੀਰ ਵਿੱਚ ਫਿਰ ਤੋਂ ਪ੍ਰਾਣ ਆ ਗਏ ਹੋਣ। ਉਸ ਦੇ ਹੱਥੋਂ ਡੰਡਾ ਛੁੱਟ ਕੇ ਜ਼ਮੀਨ ਤੇ ਡਿੱਗ ਪਿਆ। ਉਸਨੇ ਯਮਦੂਤ ਦੇ ਪੈਰ ਫੜ ਲਏ ਤੇ ਮਾਫੀ ਮੰਗਣ ਲੱਗਾ। ਯਮਦੂਤ ਮੋਚੀ ਦੀ ਇਸ ਹਰਕਤ ਤੇ ਜ਼ੋਰ-ਜ਼ੋਰ ਨਾਲ ਹੱਸ ਰਿਹਾ ਸੀ। ਮੋਚੀ ਨੇ ਪੁੱਛਿਆ, ਹੇ ਭਾਈ, ਤੂੰ ਕਿਉਂ ਹੱਸ ਰਿਹਾ ਹੈ? ਯਮਦੂਤ ਬੋਲਿਆ, ਸਮਾਂ ਆਉਣ ਤੇ ਮੈਂ ਆਪਣੇ ਹੱਸਣ ਦਾ ਕਾਰਨ ਦੱਸ ਦਿਆਂਗਾ। ਇੱਕ ਦਿਨ ਬਾਅਦ ਮੋਚੀ ਦੀ ਦੁਕਾਨ ਤੇ ਤਿੰਨ ਜਵਾਨ ਕੁੜੀਆਂ ਇੱਕ ਬੁੱਢੀ ਔਰਤ ਨਾਲ ਆਈਆਂ। ਉਹਨਾਂ ਕੁੜੀਆਂ ਦਾ ਵਿਆਹ ਹੋਣ ਵਾਲਾ ਸੀ। ਉਹ ਆਪਣੇ ਲਈ ਜੁੱਤਿਆਂ ਦਾ ਨਾਪ ਦੇਣ ਆਈਆਂ ਸਨ। ਉਹਨਾਂ ਕੁੜੀਆਂ ਨੂੰ ਵੇਖ ਕੇ ਯਮਦੂਤ ਨੇ ਪਛਾਣ ਲਿਆ ਕਿ ਇਹ ਉਹੀ ਤਿੰਨ ਕੁੜੀਆਂ ਹਨ ਜਿਨ੍ਹਾਂ ਦੀ ਮਾਂ ਨੂੰ ਨਾ ਲੈ ਜਾਣ ਕਾਰਨ ਅੱਜ ਮੈਂ ਆਪਣੀ ਕੀਤੀ ਸਜ਼ਾ ਭੁਗਤ ਰਿਹਾ ਹਾਂ। ਪਰ ਇਹ ਕੁੜੀਆਂ ਹੁਣ ਜਵਾਨ ਹੋ ਚੁੱਕੀਆਂ ਸਨ। ਉਹ ਬਹੁਤ ਸੁੰਦਰ ਸਨ ਤੇ ਕਿਸੇ ਚੰਗੇ ਘਰ ਵਿੱਚ ਪਲੀਆਂ ਵਧੀਆ ਜਾਪਦੀਆਂ ਸਨ। ਯਮਦੂਤ ਨੇ ਬੁੱਢੀ ਔਰਤ ਨੂੰ ਪੁੱਛਿਆ, ਹੇ ਮਾਤਾ, ਇਹ ਤਿੰਨ ਕੰਨਿਆਵਾਂ ਕੌਣ ਹਨ? ਬੁੱਢੀ ਔਰਤ ਬੋਲੀ, ਇਹਨਾਂ ਦੀ ਮਾਂ ਬਚਪਨ ਵਿੱਚ ਹੀ ਇਹਨਾਂ ਨੂੰ ਛੱਡ ਕੇ ਚਲੀ ਗਈ। ਇਹਨਾਂ ਦਾ ਕੋਈ ਸਹਾਰਾ ਨਹੀਂ ਸੀ, ਤਾਂ ਮੈਂ ਇਹਨਾਂ ਨੂੰ ਆਪਣੇ ਕੋਲ ਰੱਖ ਲਿਆ। ਮੇਰੇ ਕੋਲ ਕਰੋੜਾਂ ਦੀ ਦੌਲਤ ਹੈ, ਪਰ ਬਦਕਿਸਮਤੀ ਨਾਲ ਮੇਰਾ ਕੋਈ ਨਹੀਂ। ਮੈਂ ਇਹਨਾਂ ਨੂੰ ਪੜ੍ਹਾਇਆ ਲਿਖਾਇਆ ਤੇ ਪਾਲਿਆ ਪੋਸਿਆ, ਪਰ ਹੁਣ ਇਹਨਾਂ ਦਾ ਵਿਆਹ ਉੱਚੇ ਘਰਾਣਿਆਂ ਵਿੱਚ ਕਰਨ ਜਾ ਰਹੀ ਹਾਂ। ਕੁੜੀਆਂ ਦਾ ਭਾਗ ਵੇਖ ਕੇ ਯਮਦੂਤ ਸੋਚਣ ਲੱਗਾ ਕਿ ਪਰਮਾਤਮਾ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ। ਜੇ ਉਸ ਵੇਲੇ ਇਹਨਾਂ ਦੀ ਮਾਂ ਨਾ ਮਰਦੀ ਤਾਂ ਇਹ ਤਿੰਨੇ ਭਿਆਨਕ ਗਰੀਬੀ ਤੇ ਭੁੱਖ ਵਿੱਚ ਪਈਆਂ ਰਹਿੰਦੀਆਂ। ਮਾਂ ਦੇ ਜਾਣ ਤੋਂ ਬਾਅਦ ਇਹ ਕੁੜੀਆਂ ਵੱਡੇ ਘਰਾਂ ਦੀਆਂ ਵਹੁਟੀਆਂ ਬਣਨ ਜਾ ਰਹੀਆਂ ਹਨ ਤੇ ਇਸ ਬੁੱਢੀ ਔਰਤ ਦੀ ਕਰੋੜਾਂ ਦੀ ਜਾਇਦਾਦ ਦੀ ਮਾਲਕਣ ਵੀ ਬਣ ਚੁੱਕੀਆਂ ਹਨ। ਆਪਣੀ ਪਹਿਲੀ ਮੂਰਖਤਾ ਨੂੰ ਯਾਦ ਕਰਕੇ ਯਮਦੂਤ ਜ਼ੋਰ-ਜ਼ੋਰ ਨਾਲ ਹੱਸਣ ਲੱਗਾ। ਉਹ ਹੁਣ ਤਿੰਨ ਵਾਰੀ ਹੱਸ ਚੁੱਕਿਆ ਸੀ। ਮੋਚੀ ਨੇ ਪੁੱਛਿਆ, ਹੇ ਭਾਈ, ਹੁਣ ਤੂੰ ਕਿਸ ਲਈ ਹੱਸ ਰਿਹਾ? ਕਿਰਪਾ ਕਰਕੇ ਆਪਣੇ ਹੱਸਣ ਦਾ ਰਾਜ਼ ਦੱਸ। ਯਮਦੂਤ ਬੋਲਿਆ, ਹੇ ਭਾਈ, ਮੈਂ ਤਿੰਨ ਵਾਰ ਹੱਸ ਚੁੱਕਿਆ ਹਾਂ। ਹੁਣ ਮੈਂ ਤੈਨੂੰ ਆਪਣੇ ਹੱਸਣ ਦਾ ਕਾਰਨ ਦੱਸਦਾ ਹਾਂ। ਸੁਣ, ਮੈਂ ਇੱਕ ਯਮਦੂਤ ਹਾਂ। ਜੋ ਤਿੰਨ ਕੁੜੀਆਂ ਜੁੱਤਿਆਂ ਦਾ ਨਾਪ ਦੇਣ ਆਈਆਂ ਸਨ, ਜਦੋਂ ਉਹ ਛੋਟੀਆਂ ਸਨ ਤਾਂ ਇਹਨਾਂ ਦੀ ਮਾਂ ਮਰਨ ਵਾਲੀ ਸੀ। ਇਹਨਾਂ ਤੇ ਤਰਸ ਖਾ ਕੇ ਮੈਂ ਇਹਨਾਂ ਦੀ ਮਾਂ ਦੇ ਪ੍ਰਾਣ ਨਹੀਂ ਲਏ। ਇਸ ਕਾਰਨ ਧਰਮਰਾਜ ਨੇ ਮੈਨੂੰ ਸਰਾਪ ਦੇ ਕੇ ਧਰਤੀ ਤੇ ਭੇਜ ਦਿੱਤਾ। ਮੈਂ ਨੰਗਾ ਇੱਕ ਸੜਕ ਕਿਨਾਰੇ ਪਿਆ ਸੀ, ਤਦੋਂ ਤੂੰ ਮੈਨੂੰ ਆਪਣੇ ਘਰ ਬੁਲਾਇਆ। ਘਰ ਆਉਣ ਤੇ ਤੇਰੀ ਪਤਨੀ ਤੇਰੇ ਨਾਲ ਖੂਬ ਲੜੀ ਸੀ, ਕਿਉਂਕਿ ਤੂੰ ਆਪਣੇ ਬੱਚਿਆਂ ਦੇ ਕੱਪੜਿਆਂ ਦੇ ਪੈਸਿਆਂ ਨਾਲ ਮੇਰੇ ਲਈ ਕੰਬਲ ਤੇ ਕੱਪੜੇ ਖਰੀਦੇ। ਤਦੋਂ ਮੈਂ ਪਹਿਲੀ ਵਾਰ ਤੇਰੀ ਪਤਨੀ ਨੂੰ ਵੇਖ ਕੇ ਹੱਸਿਆ ਸੀ। ਤੇਰੀ ਪਤਨੀ ਉਹਨਾਂ ਪੈਸਿਆਂ ਨੂੰ ਵੇਖ ਕੇ ਦੁਖੀ ਸੀ ਜੋ ਤੂੰ ਮੇਰੇ ਤੇ ਖਰਚ ਦਿੱਤੇ ਸਨ, ਪਰ ਉਹ ਉਸ ਲਾਭ ਨੂੰ ਨਹੀਂ ਵੇਖ ਰਹੀ ਸੀ ਜੋ ਮੇਰੇ ਆਉਣ ਕਾਰਨ ਤੇਰੀ ਕਿਸਮਤ ਬਦਲਣ ਵਾਲੀ ਸੀ। ਦੂਜੀ ਵਾਰ ਮੈਨੂੰ ਹਾਸਾ ਤੇਰੀ ਮੂਰਖਤਾ ਤੇ ਆਇਆ, ਜਦੋਂ ਤੂੰ ਮੈਨੂੰ ਰਾਜੇ ਲਈ ਜੁੱਤਿਆਂ ਦੀ ਥਾਂ ਚੱਪਲ ਬਣਾਉਣ ਲਈ ਝਿੜਕ ਰਿਹਾ ਸੀ। ਤੂੰ ਸਿਰਫ ਰਾਜੇ ਦੇ ਜੁੱਤਿਆਂ ਬਾਰੇ ਸੋਚ ਰਿਹਾ ਸੀ, ਪਰ ਤੈਨੂੰ ਨਹੀਂ ਪਤਾ ਸੀ ਕਿ ਰਾਜੇ ਨਾਲ ਕੀ ਵਾਪਰਿਆ। ਸਾਰੇ ਪਿੰਡ ਨੂੰ ਪਤਾ ਸੀ ਕਿ ਰਾਜੇ ਦੀ ਮੌਤ ਹੋ ਚੁੱਕੀ ਹੈ, ਪਰ ਤੇਰਾ ਧਿਆਨ ਤਾਂ ਜੁੱਤਿਆਂ ਤੇ ਹੀ ਸੀ। ਤੀਜੀ ਵਾਰ ਮੈਂ ਇਹਨਾਂ ਕੁੜੀਆਂ ਨੂੰ ਵੇਖ ਕੇ ਹੱਸਿਆ। ਮੈਂ ਸੋਚਿਆ ਸੀ ਕਿ ਇਹਨਾਂ ਦੀ ਮਾਂ ਨੂੰ ਬਚਾ ਕੇ ਮੈਂ ਚੰਗਾ ਕੀਤਾ, ਪਰ ਪਰਮਾਤਮਾ ਦੀ ਮਰਜ਼ੀ ਕੁਝ ਹੋਰ ਸੀ। ਇਹਨਾਂ ਦੀ ਮਾਂ ਦੀ ਮੌਤ ਤੋਂ ਬਾਅਦ ਇਹ ਕੁੜੀਆਂ ਅਜਿਹੀ ਸੰਪੰਨਤਾ ਵਿੱਚ ਹਨ ਜੋ ਮੇਰੇ ਵੱਲੋਂ ਬਚਾਏ ਜਾਣ ਤੇ ਸ਼ਾਇਦ ਨਾ ਮਿਲਦੀ।
ਅਸੀਂ ਉਹੀ ਵੇਖ ਕੇ ਖੁਸ਼ ਹੁੰਨੇ ਹਾਂ ਜੋ ਸਾਹਮਣੇ ਹੈ, ਪਰ ਜੋ ਲੁਕਿਆ ਹੈ ਉਸ ਨੂੰ ਨਹੀਂ ਵੇਖ ਸਕਦੇ। ਪਰਮਾਤਮਾ ਸਾਡੇ ਭਲੇ ਲਈ ਕੁਝ ਬੁਰਾ ਕਰਦੇ ਹਨ, ਪਰ ਅਸੀਂ ਉਸ ਬੁਰਾਈ ਨੂੰ ਵੇਖ ਕੇ ਸ਼ਿਕਾਇਤ ਕਰਦੇ ਹਾਂ। ਅਸੀਂ ਉਸ ਚੰਗੇ ਨੂੰ ਨਹੀਂ ਵੇਖ ਸਕਦੇ ਜੋ ਭਵਿੱਖ ਵਿੱਚ ਹੋਣ ਵਾਲਾ ਹੈ। ਦੋਸਤੋ, ਹੁਣ ਜਾਣਦੇ ਹਾਂ ਕਿ ਚੰਗੇ ਲੋਕ ਦੁਖੀ ਕਿਉਂ ਰਹਿੰਦੇ ਹਨ। ਇਸ ਦੇ ਦੋ ਕਾਰਨ ਹਨ। ਪਹਿਲਾ, ਚੰਗੇ ਲੋਕਾਂ ਨਾਲ ਬੁਰਾ ਇਸ ਲਈ ਹੁੰਦਾ ਹੈ ਤਾਂ ਜੋ ਬਾਅਦ ਵਿੱਚ ਉਹਨਾਂ ਨਾਲ ਕੁਝ ਬਹੁਤ ਚੰਗਾ ਹੋਵੇ। ਦੂਜਾ, ਜਦੋਂ ਮਨੁੱਖ ਨਾਲ ਬੁਰਾ ਹੁੰਦਾ ਹੈ ਤਾਂ ਉਹ ਈਸ਼ਵਰ ਕੋਲ ਜਾਂਦਾ ਹੈ ਤੇ ਉਹਦਾ ਨਾਮ ਸਿਮਰਨ ਕਰਦਾ ਹੈ, ਜਿਹਦੇ ਨਾਲ ਉਹਦੇ ਪਾਪ ਤੇ ਦੋਸ਼ ਮਿਟਣ ਲੱਗਦੇ ਨੇ। ਈਸ਼ਵਰ ਦੀ ਭਗਤੀ ਹੀ ਮੁਕਤੀ ਦਾ ਸੱਚਾ ਰਾਹ ਹੈ ਤੇ ਇਹ ਮੌਕਾ ਚੰਗੇ ਲੋਕਾਂ ਨੂੰ ਵਾਰ-ਵਾਰ ਮਿਲਦਾ ਹੈ। ਇਸ ਤਰ੍ਹਾਂ ਯਮਦੂਤ ਨੇ ਮੋਚੀ ਨੂੰ ਇਹ ਸਿੱਖਿਆ ਦੇ ਕੇ ਜਮਲੋਕ ਚਲਿਆ ਗਿਆ। ਦੋਸਤੋ, ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਕਈ ਵਾਰੀ ਅਸੀਂ ਪੂਰੀ ਮਿਹਨਤ ਕਰਦੇ ਹਾਂ, ਪਰ ਫਿਰ ਵੀ ਚੀਜ਼ਾਂ ਸਾਡੇ ਹਿਸਾਬ ਨਾਲ ਨਹੀਂ ਹੁੰਦੀਆਂ। ਤਦੋਂ ਸਾਨੂੰ ਲੱਗਦਾ ਹੈ ਕਿ ਕੁਝ ਗਲਤ ਹੋ ਰਿਹਾ, ਪਰ ਸਮੇਂ ਨਾਲ ਪਤਾ ਲੱਗਦਾ ਹੈ ਕਿ ਜੋ ਹੋਇਆ ਉਹ ਸਾਡੇ ਭਲੇ ਲਈ ਹੀ ਹੋਇਆ ਸੀ। ਜੇ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ Storyteller Punjab.